ਬੇਸਿਕਲੀ ਸਾਊਥ ਇੰਡੀਅਨ ਮੂਵੀਜ਼ ਬਾਕੀ ਆਉਂਦੀ ਹੈ, ਪੰਜਾਬੀ ਮੋਸਟਲੀ ਮੂਵੀਆਂ ਅਗਰ ਦੇਖਿਆ ਜਾਏ ਜਾਂ ਤਾਂ ਹਸੀ ਮਜ਼ਾਕ ਵਾਲੀਆਂ ਹੁੰਦੀਆਂ, ਇੱਕ ਦੂਜੇ ਦੀਆਂ ਖਿਚਾਈ ਖੁਚਾਈ ਕਰਦੀਆਂ ਰਹਿੰਦੀਆਂ ਹੈਗੀਆਂ, ਜਾਂ ਰਿਲੀਜੀਅਸ ਤੇ ਹੁੰਦੀਆਂ। ਇਹ ਪਹਿਲੀ ਵਾਰੀ ਦੇਖਿਆ ਇਸ ਵਾਰੀ ਕਿ ਇੱਕ ਥੀਮ ਸੀਗਾ, ਉਸ ਦੇ ਉੱਪਰ ਇਹ ਮੂਵੀ ਬਣਾਈ ਹੈ। ਇਹ ਸਾਡੇ ਹੀਰੋ ਹੀਰੋਇਨ ਦੋਨੋਂ ਸਾਡੇ ਬੈਠੇ ਹੈ, ਪ੍ਰੋਡਿਊਸਰ ਡਾਇਰੈਕਟਰ ਹੈਗੇ। ਮੈਨੂੰ ਵਿੱਚ ਕਿਉਂ ਬਿਠਾਇਆ ਮੈਨੂੰ ਨਹੀਂ ਪਤਾ, ਬਟ ਠੀਕ ਅੱਛਾ ਲੱਗ ਰਿਹਾ, ਬੁਰਾ ਨਹੀਂ ਲੱਗ ਰਿਹਾ ਇਸ ਤਰ੍ਹਾਂ। ਤੇ ਉਮੀਦ ਕਰਦੇ ਹਾਂ ਕਿ ਅੱਜ ਰਿਲੀਜ਼ ਹੈ ਔਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਅਗਰ ਹੈਲਪ ਕਰੋਗੇ, ਅਗਰ ਤੁਹਾਡੀ ਦਇਆ ਦ੍ਰਿਸ਼ਟੀ ਰਹੀ ਸਾਡੇ ਵੱਲ, ਤਾਂ ਸਾਨੂੰ ਚੰਗਾ ਲੱਗੇਗਾ।
ਤੇ ਤੁਸੀਂ ਸਾਡੇ ਆਪਣੇ ਹੀ ਹੋ। ਸੋ ਇਹ ਫਿਲਮ ਬਾਰੇ ਜਿੱਦਾਂ ਸਰ ਉਹਨਾਂ ਨੇ ਦੱਸਿਆ ਕਿ ਇਹ ਫਿਲਮ ਯੂਥ ਸੈਂਟਰਿਕ ਆ ਤੇ ਇਹ ਫਿਲਮ ਫਿਲਮ ਦਾ ਨਾਮ ਹੈਗਾ ਜਹਾਨ ਕਿਲਾ। ਤੇ ਬੇਸਿਕਲੀ ਜਿਹੜੇ ਪੰਜਾਬ ਦੇ ਆਪਾਂ ਬੱਚੇ ਹੁੰਦੇ ਜਾਂ ਟੈਂਥ ਕੀਤੀ ਹੈ, ਟਵੈਲਥ ਕੀਤੀ ਹੈ, ਆਈਲੈਟਸ ਕੀਤੀ ਹੈ, ਬਾਹਰ ਚਲੇ ਗਏ, ਆਪਾਂ ਨੂੰ ਗੋਲ ਨਹੀਂ ਪਤਾ ਹੁੰਦਾ ਅਸੀਂ ਕਰਨਾ, ਕਿਉਂਕਿ ਸਾਨੂੰ ਇੱਕੋ ਹੀ ਸੈੱਟ ਆ ਜਿਹੜਾ ਪਿਛਲੇ ਕਈ ਸਾਲਾਂ ਤੋਂ ਆ ਕਿ ਬਾਹਰ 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 ਬਾਹਰ, ਹਨਾ। ਸੋ ਬਾਹਰ ਵੀ ਕੰਮ ਨਹੀਂ ਹੈਗਾ, ਹਨਾ, ਤੇ ਬਾਹਰ ਵੀ ਬੰਦੇ ਸਟਰਗਲ ਕਰਦੇ। ਆਪਾਂ ਅਕਸਰ ਦੇਖਦੇ ਹਾਂ ਬੱਚਿਆਂ ਨੂੰ ਕਿੰਨਾ ਔਖਾ ਦਿਖਾਈ ਦਿਖਾਇਆ ਜਾਂਦਾ, ਆਪਦੇ ਪੇਰੈਂਟਸ ਤੋਂ ਦੂਰ, ਆਪਦੇ ਘਰ ਤੋਂ ਦੂਰ ਉੱਥੇ ਰਹਿ ਕੇ ਕੰਮ ਕਰਦੇ ਨੇ ਉਹ। ਤੇ ਇਸ ਫਿਲਮ ਦੇ ਵਿੱਚ ਇੱਕ ਇੱਦਾਂ ਦੀ ਅਲੱਗ-ਅਲੱਗ ਸਟੇਟ ਤੋਂ ਬੱਚੇ ਆਉਂਦੇ ਨੇ, ਉਹ ਆਪਣਾ ਗੋਲ ਲੱਭ ਲੈਂਦੇ ਨੇ ਇੱਥੇ ਆ ਕੇ, ਤੇ ਉਸ ਗੋਲ ਨੂੰ ਉਹ ਅਚੀਵ ਕਿੱਦਾਂ ਕਰਦੇ ਨੇ, ਉਹ ਫਿਲਮ ਦੀ ਸਾਰੀ ਕਹਾਣੀ ਆ। ਤੇ ਉਹਦੇ ਵਿੱਚ ਉਹਨਾਂ ਨੂੰ ਕਹਿ ਲਓ ਵੀ ਉਹ ਹੱਸਦੇ ਨੇ, ਖੇਡਦੇ ਨੇ, ਤੁਹਾਨੂੰ ਹਸਾਉਣਗੇ ਬਹੁਤ ਜ਼ਿਆਦਾ, ਕਿਉਂਕਿ ਜਿਹੜਾ ਉਹ ਪੁਲਿਸ ਦਾ ਪਾਰਟ ਆ, ਸ਼ਾ- ਉਹ ਯੂਨੀਫਾਰਮ ਪਾਉਣ ਤੋਂ ਪਹਿਲਾਂ ਦਾ ਪਾਰਟ ਹੁੰਦਾ। ਸ਼ਾਇਦ ਉਹ ਆਮ ਜਿਹੜਾ ਪਬਲਿਕ ਆਪਾਂ ਸਿਵਲ ਵਾਲੇ ਆਪਾਂ ਨਹੀਂ ਦੇਖ ਪਾਉਂਦੇ, ਉਹ ਸਿਰਫ ਪੁਲਿਸ ਹੀ ਜਾਣ ਪਾਉਂਦੀ ਆ। ਤੇ ਉਹ ਜਿਹੜਾ ਰੂਪ ਆ ਨਾ, ਇੱਕ ਡਿਸਪਲਿਨ ਆਫੀਸਰ ਬਣਨ ਤੋਂ ਪਹਿਲਾਂ ਦਾ ਰੂਪ ਹੁੰਦਾ, ਤੇ ਉਹ ਸ਼ਰਾਰਤੀ ਵੀ ਹੁੰਦਾ, ਉਹਦੇ 'ਚ ਹਰਕਤਾਂ ਵੀ ਇੱਦਾਂ ਦੀਆਂ, ਉਹ ਸਾਰੀਆਂ ਦਿਖਾਈਆਂ ਗਈਆਂ ਨੇ। ਕਿਉਂਕਿ ਮੈਂ ਖੁਦ ਟ੍ਰੇਨਿੰਗ ਕੀਤੀ ਸੀ ਇੱਕ ਸਾਲ ਉੱਥੇ, ਤੇ ਫਿਰ ਮੈਂ ਸੱਤ ਛੇ ਸੱਤ ਸਾਲ ਪੁਲਿਸ ਨੂੰ ਸਰਵ ਕੀਤਾ, ਉਸ ਤੋਂ ਬਾਅਦ ਮੈਂ ਇਸ ਲਾਈਨ 'ਚ ਆਇਆ ਸੀਗਾ। ਤੇ ਜਦੋਂ ਉਹ ਟ੍ਰੇਨਿੰਗ ਕਰ ਰਿਹਾ ਸੀ ਮੈਂ, ਉਦੋਂ ਮੈਂ ਸੋਚਦਾ ਹੁੰਦਾ ਸੀ, ਯਾਰ ਜੇ ਇਹ ਇਹ ਯਾਰ ਕਿਸੇ ਦਾ ਕਦੇ ਨਹੀਂ ਕਿਸੇ ਨੇ ਦੇਖੇ ਹੈਗੇ, ਇਹ ਤਾਂ ਲੋਕਾਂ ਨੂੰ ਦਿਖਾਉਣੇ ਚਾਹੀਦੇ ਨੇ। ਤਾਂ ਉਹਨੂੰ ਅਕਸਰ ਪੁਲਿਸ ਨੂੰ ਹੁੰਦੀ ਆ ਗੋਲਡਨ ਡੇਜ਼। ਜਦੋਂ ਟ੍ਰੇਨਿੰਗ ਅਸੀਂ ਕਰਦੇ ਹੁੰਦੇ ਉਦੋਂ ਸਾਨੂੰ ਇਹ ਕਿਹਾ ਜਾਂਦਾ ਹੁੰਦਾ ਕਿ ਇਹ ਤੁਹਾਡੇ ਗੋਲਡਨ ਡੇ ਨੇ, ਤੁਸੀਂ ਯਾਦ ਕਰੋਗੇ, ਹੁਣ ਤੁਹਾਨੂੰ ਔਖੇ ਲੱਗਦੇ ਪਰ ਇਹ ਗੋਲਡਨ ਡੇ ਨੇ। ਉਹ ਬਾਕੀ ਅੱਜ ਰਿਅਲਾਈਜ਼ ਹੁੰਦਾ ਕਿ ਉਹ ਗੋਲਡਨ ਡੇ ਨੇ। ਤੇ ਹੁਣ ਵੀ ਜਿੰਨੇ ਪੰਜਾਬ ਪੁਲਿਸ ਟ੍ਰੇਨਿੰਗ ਸੈਂਟਰ ਚੱਲ ਰਹੇ ਨੇ, ਇੰਨਾ ਯੂਥ ਸਪੋਰਟ ਕਰ ਰਿਹਾ ਨਾ, ਕੱਲ੍ਹ ਦੇ ਮੈਨੂੰ ਮਤਲਬ ਤੁਸੀਂ ਬਲੀਵ ਨਹੀਂ ਕਰਨਾ, ਹਜ਼ਾਰ ਦੋ ਹਜ਼ਾਰ ਦਾ ਮੈਸੇਜ ਆ ਚੁੱਕੇ ਨੇ ਇਹਨਾਂ ਪੁਲਿਸ ਡਿਪਾਰਟਮੈਂਟਾਂ ਤੋਂ ਹੀ ਕਿ ਸਾਡੇ ਏਰੀਏ 'ਚ ਕਿੱਥੇ ਆ, ਸਾਨੂੰ ਅਸੀਂ ਅਸੀਂ ਜਾ ਰਹੇ ਹਾਂ, ਤੁਹਾਨੂੰ ਟਿਕਟਾਂ ਭੇਜਦੇ ਹਾਂ। ਮਤਲਬ ਕਿ ਯੂਥ ਇੰਨਾ ਡੈਡੀਕੇਟਡ ਆ ਫਿਲਮ ਦੇਖਣ ਲਈ, ਇੰਨਾ ਉਹਨੂੰ ਵਧੀਆ ਲੱਗ ਰਿਹਾ ਕਿ ਸਾਡੇ ਤੇ ਕਿਸੇ ਨੇ ਫਿਲਮ ਬਣਾਈ ਆ। ਤੇ ਮੈਂ ਉਹਨਾਂ ਦਾ ਵੀ ਬਹੁਤ thank you ਕਰਨਾ ਚਾਹੁੰਦਾ ਸਾਰੇ ਜਹਾਨਕਿਲਾ ਟ੍ਰੇਨਿੰਗ ਸੈਂਟਰ ਦਾ। ਉਸ ਤੋਂ ਬਾਅਦ ਅਹ ਲੁਧਿਆਣਾ ਪੁਲਿਸ ਦਾ, ਪਟਿਆਲਾ ਪੁਲਿਸ ਦਾ, ਇੰਟਾਇਰ ਪੰਜਾਬ ਪੁਲਿਸ ਦਾ, ਜਿਹੜੀ ਸਾਨੂੰ ਇੰਨਾ ਸਪੋਰਟ ਕਰ ਰਹੀ ਆ। ਤੇ ਇਹ ਤੁਹਾਡੇ ਆਪਦੀ ਫਿਲਮ ਆ ਤੇ ਤੁਹਾਡੇ ਆਪਦੇ ਕਿੱਸੇ ਨੇ, ਤੁਹਾਡੀਆਂ ਆਪਦੀਆਂ ਕਹਾਣੀਆਂ ਨੇ, ਜਿਹੜੀਆਂ ਸ਼ਾਇਦ ਸਾਡੇ ਤੋਂ ਬਾਅਦ ਨਹੀਂ ਕੋਈ ਦਿਖਾ ਪਾਊਗਾ। ਜੇ ਦਿਖਾਊਗਾ ਵੀ ਤਾਂ ਉਹਨੂੰ ਇੱਕ ਸਾਲ ਟ੍ਰੇਨਿੰਗ ਜ਼ਰੂਰ ਕਰਨੀ ਪੈਣੀ ਆ ਉਹ ਚੀਜ਼ ਲਿਖਣ ਦੇ ਲਈ, ਕਿਉਂਕਿ ਜੇ ਉਹ ਤੁਸੀਂ ਉੱਥੇ ਰਹੋਗੇ ਤਾਂ ਹੀ ਉਹ ਚੀਜ਼ਾਂ ਸਮਝ ਪਾਓਗੇ, ਕਿੱਦਾਂ ਤੁਸੀਂ ਕੀ ਕੀ ਹਰਕਤਾਂ ਕੀਤੀਆਂ, ਸਾਰੀਆਂ ਤੁਹਾਨੂੰ ਫਿਲਮ 'ਚ ਅੱਜ ਮਿਲ ਜਾਣਗੀਆਂ। ਸੋ ਮੇਰੀ ਤੁਹਾਨੂੰ ਇਹੀ ਰਿਕੁਐਸਟ ਆ ਕਿ ਤੁਸੀਂ ਅੱਜ ਜਾਓ, ਆਪਦੀ ਫੈਮਿਲੀ ਨਾਲ, ਆਪਦੇ ਬੱਚਿਆਂ ਨਾਲ, ਆਪਦੇ ਦੋਸਤਾਂ ਮਿੱਤਰਾਂ ਨਾਲ ਇਹ ਫਿਲਮ ਜ਼ਰੂਰ ਦੇਖੋ। ਸਾਰਿਆਂ ਦੇ ਲਈ ਫਿਲਮ ਆ ਤੇ ਤੁਹਾਨੂੰ ਇੱਕ ਹਸਾਉਂਦੀ ਹਸਾਉਂਦੀ ਤੁਹਾਨੂੰ ਤਿੰਨ ਤੋਂ ਚਾਰ ਮੈਸੇਜ ਦੇ ਦੂਗੀ, ਜਿਹੜੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਨਸਪਾਇਰ ਕਰਨਗੇ। ਸੋ ਇਹੀ ਕੋਸ਼ਿਸ਼ ਕੀਤੀ ਗਈ ਆ। ਸਾਡੀ ਸਾਰੀ ਟੀਮ ਨਵੀਂ ਆ, ਜਿਹਦੇ ਵਿੱਚ ਨਵੇਂ ਕਲਾਕਾਰਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ। ਗੁਰਬਾਣੀ ਗਿੱਲ ਆ, ਜਸ਼ਨ ਕੋਹਲੀ ਆ, ਅ- ਆਕਾਸ਼ਦੀਪ ਆ, ਅਭਿਸ਼ੇਕ ਆ, ਸਾਰਿਆਂ ਨੇ ਬਹੁਤ ਹੀ ਸੋਹਣਾ ਕੰਮ ਕੀਤਾ। ਤੇ ਆਪਾਂ ਗੱਲਾਂ ਕਰਦੇ ਹੁੰਦੇ ਨਾ ਵੀ ਨਵੇਂ ਚਿਹਰੇ ਆਉਣੇ ਚਾਹੀਦੇ ਨੇ ਇੰਡਸਟਰੀ ਦੇ ਵਿੱਚ, ਆਪਾਂ ਅਕਸਰ ਗੱਲ ਕਰਦੇ ਹੁੰਦੇ ਆ, ਪਰ ਮੈਂ ਇਹੀ ਕਹੂੰਗਾ ਵੀ ਜੇ ਨਵੇਂ ਚਿਹਰੇ ਆ ਰਹੇ ਆ ਤੇ ਤੁਹਾਨੂੰ ਬਹੁਤ ਵਧੀਆ ਕੰਟੈਂਟ ਲੈ ਕੇ ਆ ਰਹੇ ਆ ਤੇ ਤੋਂ- ਜੋ ਜੋ ਤੁਸੀਂ ਚਾਹੁੰਦੇ ਹੋ ਉਹ ਲੈ ਕੇ ਆ ਰਹੇ ਆ, ਤਾਂ ਉਹਨੂੰ ਤੁਸੀਂ ਹੰਗਾਰਾ ਦਿਵੋ ਤਾਂ ਕਿ ਕੱਲ ਨੂੰ ਕੋਈ ਨਵਾਂ ਚਿਹਰਾ ਉੱਠੇ, ਉਹਨੂੰ ਫਿਰ ਤੋਂ ਨਵੇਂ ਜਿੱਦਾਂ ਸਰ ਹੁਣੀ ਆਏ ਨੇ ਸਪੋਰਟ ਕਰਨ, ਤਾਂ ਕਿ ਉਹ ਗਰੋ ਹੋ ਸਕਣ। ਜੇ ਇੰਨੀ ਸਪੋਰਟ ਤੋਂ ਬਾਅਦ ਵੀ ਅਸੀਂ ਸਪੋਰਟ ਨਹੀਂ ਕਰਾਂਗੇ, ਫਿਰ ਸ਼ਾਇਦ ਕੱਲ ਨੂੰ ਕੋਈ ਨਵਾਂ ਇਨਵੈਸਟਰ ਜਾਂ ਪ੍ਰੋਡਿਊਸਰ ਉਸ ਫਿਲਮ ਨੂੰ ਹੱਕ ਵਿੱਚ ਨਹੀਂ ਆਊਗਾ ਕਿ ਮੈਂ ਨਵੇਂ ਚਿਹਰੇ ਨੂੰ ਮੌਕਾ ਦੇਵਾਂ। ਸੋ ਮੇਰੀ ਫਿਲਮ ਹੋਰ ਆ ਜੂਗੀ, ਮੇਰੀ ਇੱਕ ਰੈਡੀ ਹੈ, ਪਰ ਮੈਨੂੰ ਇਹ ਹੈ ਵੀ ਮੇਰੀ ਜਿਹੜੀ ਟੀਮ ਆ ਉਹ ਬਹੁਤ ਸਟਰੋਂਗ ਆ, ਬਹੁਤ ਸੋਹਣਾ ਕੰਮ ਕੀਤਾ ਸਾਰੀ ਟੀਮ ਨੇ। ਸੋ ਤੁਹਾਨੂੰ ਇਹੀ ਅਪੀਲ ਆ ਕਿ ਤੁਸੀਂ ਜ਼ਰੂਰ ਇੱਕ ਵਾਰੀ ਇਸ ਫਿਲਮ ਨੂੰ ਦੇਖ ਕੇ ਜਾਓ, ਸਾਡੇ ਲਈ ਨਾ ਤਾਂ ਆਪਣੇ ਲਈ ਜਾਓ, ਕਿਉਂਕਿ ਕੱਲ ਨੂੰ ਤੁਹਾਡੇ ਬੱਚੇ ਵੀ ਨਵੇਂ ਹੋਣਗੇ ਕਿਸੇ ਫੀਲਡ ਦੇ ਵਿੱਚ, ਉਹਨਾਂ ਨੂੰ ਵੀ ਤਾਂ ਹੀ ਚਾਂਸ ਮਿਲੂਗਾ ਜੇ ਤੁਸੀਂ ਇਸ ਯੂਥ ਨੂੰ ਚਾਂਸ ਦਿਵੋਗੇ। ਸੋ ਇੰਨਾ ਕਹਿੰਦਾ ਹੋਇਆ thank you so much, ਤੇ ਤੁਹਾਡਾ ਸਾਰਿਆਂ ਦਾ ਆਉਣ ਦਾ ਵੀ ਧੰਨਵਾਦ ਤੇ thank you. ਮੈਂ ਗੁਰਬਾਣੀ ਨੂੰ ਮੈਂ ਕਿਹਦੇ ਨਾਲ ਗੁਰਬਾਣੀ।
Round of applause for Kapil sir for showing so much support. ਉਹਨਾਂ ਨੇ ਅੱਜ ਟਾਈਮ ਕੱਢਿਆ ਤੇ ਸਾਡੀ ਮੂਵੀ ਜਹਾਨਕਿਲਾ ਵਾਸਤੇ ਆਏ। Can we all get a round of applause, please? Come on, energy ਕਿੱਥੇ ਹੈ ਸਾਰੇ ਦੀ? Round of applause, guys. ਇਹ ਟਾਈਮ ਦੁਬਾਰਾ ਨਹੀਂ ਆਉਂਦਾ, at least ਸਾਡੇ ਲਈ ਨਾ। So thank you so much, sir. ਆਏ ਐਨਰਜੀ ਕਾਫੀ ਸਕੈਟਰਡ ਆ, ਬਟ ਅਸੀਂ ਚਾਹੁੰਦੇ ਆ ਕਿ ਹੁਣ ਤੱਕ ਅਸੀਂ ਇਹ ਦਸ ਪੰਦਰਾਂ ਮਿੰਟ ਲਈ ਬੈਠੇ ਆ, ਥੋੜਾ ਜੁੜੀਏ, ਥੋੜਾ ਗੱਲਾਂ ਕਰੀਏ। ਤੇ ਵਿਦ that said, Shelley sir ਮੈਨੂੰ ਕੋਈ ਇੰਟਰੋਡਕਸ਼ਨ ਦੇਣ ਦੀ ਜਾਂ ਕੁਝ ਬੋਲਣ ਦੀ ਲੋੜ ਨਹੀਂ। ਉਹਨਾਂ ਦਾ ਮਿਊਜ਼ਿਕ ਇਸ ਮੂਵੀ ਨੂੰ ਇੱਕ ਪਾਵਰ ਦੇ ਰਿਹਾ ਵਾ ਤੇ ਤੁਸੀਂ ਜ਼ਰੂਰ ਸਾਰੇ ਗਾਣੇ ਸੁਣਿਓ। ਸੱਜੇ ਖੱਬੇ, ਇਹ ਯਾਰੀਆਂ, ਦਿਲੋਂ ਜਾਨ, ਇਹ ਇਹਨਾਂ ਦੀ ਇੰਨੀ ਬਿਊਟੀਫੁਲ ਮੈਲੋਡੀਜ਼ ਆਲਰੇਡੀ ਆਊਟ ਨੇ। Spotify, YouTube ਸਾਰੀਆਂ ਥਾਵਾਂ ਤੇ ਜ਼ਰੂਰ ਦੇਖਿਓ। ਡਾਇਰੈਕਟਰ ਸਾਹਿਬ ਵਿੱਕੀ ਕਦਮ, ਤੁਸੀਂ ਦੇਖ ਸਕਦੇ ਹੋ ਕਿੰਨੇ ਸਵੀਟ ਨੇ, ਹਰ ਚੀਜ਼ ਤੋਂ ਕਿੰਨੀ ਨਰਵਸ ਵੀ ਬੋਲ ਰਹੇ, ਬਟ ਉਹਨਾਂ ਦਾ ਦਿਲ ਐਂਡ ਉਹਨਾਂ ਦਾ ਹਾਰਟ ਇੰਨਾ ਇੰਨਾ I can't express ਤੁਹਾਨੂੰ ਕਿ when you work with this person, He makes you feel so comfortable. He is your friend. So I think ਐਵੇਂ ਦੇ ਲੋਕ ਡੈਫੀਨਿਟਲੀ ਦੁਬਾਰਾ ਨਹੀਂ ਮਿਲਦੇ ਐਂਡ ਇਹਨਾਂ ਦਾ ਟੈਲੈਂਟ ਇੰਨਾ ਅੱਗੇ ਜਾਊਗਾ, it's just a matter of time. Joban, ਮੈਨੂੰ ਬਹੁਤ ਵਧੀਆ ਲੱਗਿਆ ਜੋਬਨ ਨਾਲ ਕੰਮ ਕਰਕੇ। ਜੋਬਨ ਬਹੁਤ ਮਿਹਨਤੀ ਆ। ਜੋਬਨ ਨੇ ਇਹ ਲਾਈਫ ਲਿਵ ਕੀਤੀ ਆ ਤੇ ਸਾਨੂੰ ਹਮੇਸ਼ਾ ਸ਼ੂਟ ਤੇ ਥਰੂ ਆਊਟ ਦੱਸਦਾ ਰਹਿੰਦਾ ਸੀ, ਗਾਈਡ ਕਰਦਾ ਸੀ। ਇਹਨੇ ਮੂਵੀ ਵੀ ਲਿਖੀ ਆ, ਸੋ ਇਹਨੂੰ ਇਨਸ ਐਂਡ ਆਊਟ ਉਹ ਲਾਈਫ ਤੇ ਪਤਾ ਨੇ। ਬਾਕੀ ਇਹ ਮੂਵੀ ਅੱਜ ਬਾਹਰ ਆ ਰਹੀ ਆ, ਸੋ ਤੁਹਾਡਾ ਸਪੋਰਟ ਸ਼ੋ ਕਰਨਾ ਇਹਦੇ ਲਈ ਬਹੁਤ ਕਰੂਸ਼ਲ ਆ, ਕਿਉਂਕਿ ਜਿਵੇਂ ਜੋਬਨ ਨੇ ਕਿਹਾ, ਸਾਰੇ ਕਲਾਕਾਰ ਨਵੇਂ ਨੇ। ਤੁਸੀਂ ਆਓਗੇ ਥੀਏਟਰ 'ਚ, ਇਸ ਮੂਵੀ ਨੂੰ ਥੋੜੀ ਜਾਨ ਮਿਲੂਗੀ ਤੇ ਬਾਕੀ ਸਾਰਿਆਂ ਨੂੰ ਇੱਕ ਸਿਨੇਮਾ, ਪੰਜਾਬੀ ਸਿਨੇਮਾ ਦੇ ਵਿੱਚ ਇੱਕ ਰਸਤਾ ਬਣੂਗਾ ਤਾਂ ਕਿ ਨਵੇਂ ਕਲਾਕਾਰ ਆਉਣ, ਮਿਊਜ਼ਿਕ ਆਵੇ ਤੇ ਅਮ, ਅਸੀਂ ਯੂਥ ਤੇ ਇਹ ਸਾਰਿਆਂ ਨੂੰ ਤਾਂ ਇਨਸਪਾਇਰ ਕਰਦੇ ਹੀ ਹਾਂ, ਪਰ ਅਸੀਂ ਕਾਮੇਡੀ ਦੇ ਨਾਲ ਕਰਨਾ ਚਾਹੁੰਦੇ ਹਾਂ। ਸੋ ਤੁਹਾਡੇ ਨਾਲ ਉਹ ਮੋਮੈਂਟਸ ਅਸੀਂ ਐਂਟਰਟੇਨ ਕਰਨ ਨੂੰ ਸਾਨੂੰ ਮੌਕਾ ਮਿਲੇ। ਬਟ ਬਾਕੀ thank you so much, ਤੁਸੀਂ ਆਏ। ਮੇਰੀ ਪੰਜਾਬੀ ਪਹਿਲੀ ਮੂਵੀ ਆ, ਸਾਰਿਆਂ ਨੂੰ ਜਾਣਾ ਵਾ ਫॉर ਮੀ ਐਂਡ ਬਾਕੀ thank
ਕਹਾਣੀ ਮੈਂ ਹੀ ਸੁਣਾ ਦਾਂਗਾ, ਫਿਰ ਤੁਸੀਂ ਫਿਲਮ ਕਿਉਂ ਦੇਖਣ ਜਾਓਗੇ? Am I right? ਤੇ ਜ਼ਰੂਰੀ ਹੈ ਕਿ ਤੁਸੀਂ ਫਿਲਮ ਦੇਖਣ ਜਾਓ। ਇਸ ਫਿਲਮ 'ਚ ਬੜੇ ਲੋਕ ਪਹਿਲੀ ਵਾਰ ਕੰਮ ਕਰ ਰਹੇ ਹੈ ਔਰ ਮੈਂ ਚਾਹੁੰਦਾ ਕਿ ਅ, ਦੇਖਣ ਮੈਸੇਜ ਇਸ ਫਿਲਮ 'ਚ। ਇਸ ਫਿਲਮ ਦਾ ਟੀਮ ਵਰਕ ਬੜਾ ਖੂਬਸੂਰਤ ਹੈ, ਚਾਹੇ ਉਹ ਮਿਊਜ਼ਿਕ ਹੋਏ, ਚਾਹੇ ਉਹ ਐਕਟਿੰਗ ਹੋਏ ਜਾਂ ਕਹਾਣੀ ਹੋਏ, ਠੀਕ ਹੈ। ਤੇ ਹੱਡ ਹੰਡਾਈ ਚੀਜ਼ ਹੈ ਇਹ। ਅ, ਜੋਬਨ ਜੀ ਨੇ ਖੁਦ ਦੇਖਿਆ ਹੈ ਇੱਦਾਂ ਦੀ ਲਾਈਫ ਬੜੀ ਕਰੀਬ ਤੋਂ ਦੇਖੀ ਹੈ ਔਰ ਹੱਡ ਹੰਡਾਈ ਹੈ। ਇਸ ਕਰਕੇ ਇਹ ਹੋਰ ਵੀ ਜ਼ਿਆਦਾ ਆਰਗੈਨਿਕ ਤੇ ਵਧੀਆ ਕਹਾਣੀ ਹੈ। ਇੱਦਾਂ ਦੀਆਂ ਕਹਾਣੀਆਂ, ਵਰਨਾ ਚੁਟਕਲੇਬਾਜ਼ੀ ਵਾਲੀ ਫਿਲਮਾਂ ਤੁਸੀਂ ਬਹੁਤ ਦੇਖਦੇ ਹੋ, ਇੱਕ ਦੂਜੇ ਦੀਆਂ ਟੰਗਾਂ ਖਿੱਚੀਆਂ ਜਾ ਰਹੀਆਂ, ਇੱਦਾਂ ਦੀ ਫਿਲਮਾਂ ਬਹੁਤ ਦੇਖਦੇ ਹੋ, ਠੀਕ ਹੈ। ਬਟ ਇਹ ਇੱਕ ਅ, ਮੈਂ ਨਹੀਂ ਕਹਿ ਰਿਹਾ ਕਿ ਉਹ ਸਿਨੇਮਾ ਨਾ ਦੇਖੋ, ਉਹ ਵੀ ਸਿਨੇਮਾ ਦੇਖੋ, ਲੇਕਿਨ ਇਸ ਇੱਦਾਂ ਦਾ ਸਿਨੇਮਾ ਵੀ ਦੇਖੋ ਔਰ ਇਹਨੂੰ ਪਲੀਜ਼ ਸਪੋਰਟ ਕਰੋ। ਇੱਦਾਂ ਦੇ ਸਿਨੇਮਾ ਦੀ ਪੰਜਾਬ ਨੂੰ ਵੀ ਲੋੜ ਹੈ ਔਰ ਸਾਡੇ ਸਾਰਿਆਂ ਨੂੰ ਲੋੜ ਹੈ। ਔਰ ਤੁਸੀਂ ਇਹ ਫਿਲਮ ਫੈਮਿਲੀ ਨਾਲ ਦੇਖ ਸਕਦੇ ਹੋ। ਇੱਦਾਂ ਦੀ ਫਿਲਮ ਨਹੀਂ ਹੈ ਤੁਸੀਂ ਫੈਮਿਲੀ ਫੈਮਿਲੀ ਨਾਲ ਦੇਖਣ ਵਾਲੀ ਫਿਲਮ ਹੈ। ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ ਜਾਓ ਤੁਸੀਂ ਆਪਣੇ ਘਰਦਿਆਂ ਨਾਲ ਇਹ ਫਿਲਮ ਦੇਖਣ। ਬਸ ਇਹੀ ਅਸੀਂ ਚਾਹੁੰਦੇ ਹਾਂ ਤੁਹਾਡੇ ਤੋਂ।
ਐਂਡ ਇੱਕ ਚੀਜ਼ ਹੋਰ ਜਿਹੜੀ ਬੜੀ ਸੋਹਣੀ ਹੋਈ ਹੈ ਪੰਜਾਬ ਵਿੱਚ, ਕਪਿਲ ਦੇਵ ਜੀ ਦਾ ਆਣਾ, ਇਹ I think ਪਹਿਲੀ ਵਾਰ ਕਿਤੇ ਐਦਾ ਹੋਇਆ ਕਿਸੇ ਫਿਲਮ ਨੂੰ ਕਪਿਲ ਦੇਵ ਜੀ ਵੱਲੋਂ ਸਪੋਰਟ ਕੀਤਾ ਜਾ ਰਿਹਾ। ਤਾਂ ਇਹ ਚੀਜ਼ ਆਪਣੀ ਸਿਨੇਮੇ ਵਾਸਤੇ ਪਹਿਲੀ ਗੱਲ ਤਾਂ ਬਹੁਤ ਵਧੀਆ। ਐਂਡ ਤੁਹਾਨੂੰ ਕਿੱਦਾਂ, ਟੀਮ ਨੂੰ ਕਿੱਦਾਂ ਬੂਸਟ ਅਪ ਫੀਲ ਹੋਇਆ ਕਪਿਲ ਦੇਵ ਜੀ ਦੇ ਆਉਣ ਦੇ ਨਾਲ?
ਦੇਖੋ ਜੀ, ਅਹ,
ਚਲੋ ਮੈਂ ਹੀ ਕਹਿ ਦਿੰਦਾ, ਹਿੰਦੁਸਤਾਨੀ ਹੈ ਨਾ, ਪੰਜਾਬੀ ਹੈ ਨਾ, ਫਿਰ ਕੀ ਫਰਕ ਹੈਗਾ? ਫਿਰ ਆਣੇ 'ਚ ਕੀ ਫਰਕ ਹੈਗਾ?
ਕਪਿਲ ਜੀ ਦਾ ਹੋਣਾ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ, ਬਹੁਤ ਹੀ ਵੱਡੀ ਗੱਲ ਹੈ। ਸਾਡੀ ਸਾਰਿਆਂ ਦੀ ਐਨਕਰੇਜਮੈਂਟ ਵਾਸਤੇ, ਸਾਡੇ ਮੋਰਲ ਲਈ ਬਹੁਤ ਵੱਡੀ ਗੱਲ ਹੈ। ਐਕਸਪਲੇਨ ਕਰਨਾ ਵੀ ਲਫ਼ਜ਼ਾਂ 'ਚ ਔਖਾ ਹੈ। ਉਹ ਲਿਵਿੰਗ ਲੈਜੈਂਡ ਨੇ ਔਰ ਤੁਹਾਨੂੰ ਪਤਾ ਹੀ ਹੈ ਉਹਨਾਂ ਬਾਰੇ। ਮੈਂ ਜੋ ਵੀ ਬੋਲਾਂਗਾ ਉਹ you know we all know about it.
ਅਹ ਤੁਹਾਡੀ ਜਰਨੀ ਨੂੰ ਸਾਰਿਆਂ ਨੇ ਦੇਖਿਆ ਹੈ ਨਾ, ਬੜਾ ਸਟਰਗਲ ਰਿਹਾ ਜ਼ਿੰਦਗੀ ਦੇ ਵਿੱਚ, ਐਕਟਰ ਬਣਨ 'ਚ ਬੜਾ ਸਟਰਗਲ ਥੋੜਾ ਲੱਗਿਆ ਹੈ ਨਾ। ਪਹਿਲਾਂ ਤੁਹਾਡੀ ਮੈਂਡੀ ਹੋਰਾਂ ਨਾਲ ਫਿਲਮਾਂ ਆਈਆਂ, ਫਿਰ ਤੁਸੀਂ ਸੋਲੋ ਵੀ ਕੰਮ ਕੀਤਾ, ਐਂਡ ਇਹ ਫਿਲਮ ਲੈ ਕੇ ਜੋਬਨ ਨੂੰ ਕਿੰਨੀ ਕੁ ਵੇਟ ਸੀਗੀ ਐਂਡ ਜੋਬਨ ਇਸ ਟਾਈਮ ਕਿੰਨਾ ਕੌਨਫੀਡੈਂਟ ਫੀਲ ਕਰ ਰਿਹਾ? Because ਮੈਨੂੰ ਇਹ ਲੱਗਦਾ ਕਿ ਜਦੋਂ ਵੀ ਕੋਈ, ਬੇਸ਼ੱਕ ਕਪਿਲ ਦੇਵ ਜੀ ਨੇ ਹੁਣ ਜਿਵੇਂ ਕਿਹਾ ਕਿ ਉਹ ਪੰਜਾਬੀ ਨੇ, ਬਟ ਪੰਜਾਬੀ ਹੋਣ ਦੇ ਬਾਵਜੂਦ ਵੀ ਨਾ ਬੜਾ ਮਤਲਬ ਕਿ ਰੇਅਰ ਦੇਖਣ ਨੂੰ ਮਿਲਦਾ ਹੈ ਵੀ ਚਲੋ ਯਾਰ ਇੱਕ ਥੋੜਾ ਬੌਂਡ ਲਗਾ ਲਓ ਐਂਡ ਇੱਕ ਡੈਫੀਨਿਟਲੀ ਸਪੋਰਟ ਲਗਾ ਲਓ। ਐਂਡ ਜਦੋਂ ਤੁਸੀਂ ਕਾਫੀ ਟਾਈਮ ਤੋਂ ਸਟਰਗਲ ਕਰ ਰਹੇ ਹੁੰਦੇ ਹੋ, ਸਡਨਲੀ ਤੁਹਾਨੂੰ ਕੋਈ ਤੁਹਾਡੇ ਆਪਣਾ ਬਣ ਕੇ ਤੁਹਾਡੇ ਮੋਢੇ ਤੇ ਹੱਥ ਰੱਖਦਾ ਹੈ, ਉਸ ਚੀਜ਼ ਦਾ ਬੂਸਟ ਅਪ, ਉਸ ਚੀਜ਼ ਦਾ ਕੌਨਫੀਡੈਂਟ ਬੰਦੇ ਦਾ ਹੋਰ ਵੱਧ ਜਾਂਦਾ। ਐਂਡ ਜੋਬਨ ਨੂੰ ਇਸ ਟਾਈਮ ਕਿੰਨਾ ਕੁ ਵਧੀਆ ਫੀਲ ਹੋ ਰਿਹਾ?
ਦੇਖੋ, ਮੈਂ ਨਾ ਹਰ ਰੋਜ਼ ਮੈਂ ਪਰਮਾਤਮਾ ਅੱਗੇ ਇਹੀ ਕਰਦਾ ਨਾ ਵੀ ਤੂੰ ਬਹੁਤ ਵੱਡਾ ਮਤਲਬ ਦਇਆਵਾਨ ਆ, ਹਨਾ। ਮੈਂ ਬਹੁਤ ਗ੍ਰੇਟਫੁਲ ਆ, ਮੈਂ ਬਹੁਤ ਮਤਲਬ ਭਾਗਾਂ ਵਾਲਾ, ਮੈਂ ਇੰਨੀ ਵੇਟ ਵੀ ਕੀਤੀ ਆ ਤੇ ਇੰਨਾ ਸਬਰ ਵੀ ਰੱਖਿਆ, ਤੇ ਜੋ ਤੂੰ ਮੈਨੂੰ ਦੇ ਰਿਹਾ ਉਹ ਮੇਰੀ ਸੋਚ ਤੋਂ ਬਹੁਤ ਜ਼ਿਆਦਾ ਵੱਧ ਕੇ ਆ। ਤਾਂ ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਮੈਂ ਕਪਿਲ ਸਰ ਨਾਲ ਇੱਥੇ ਬੈਠੂੰਗਾ ਜਾਂ ਇਹਨਾਂ ਦੀ ਜੋ ਸ਼ਾਈਨ ਆ ਉਹ ਸਾਨੂੰ ਸ਼ਾਈਨ ਕਰੂਗੀ, ਕਿਉਂਕਿ ਇਹ ਆਲਰੇਡੀ ਇਹ ਸਾਡੇ ਲਈ ਤਾਂ ਕੋਹਿਨੂਰ ਨੇ, ਇੱਕ ਹੀਰੇ ਨੇ, ਹਨਾ, ਤੇ ਇਹਨਾਂ ਦੀ ਜਿਹੜੀ ਸ਼ਾਈਨ ਆ ਸਾਡੇ ਤੇ ਰਿਫਲੈਕਟ ਕਰ ਰਹੀ, ਤਾਂ ਉਹ ਬਹੁਤ ਵੱਡੀ ਗੱਲ ਆ, ਠੀਕ ਆ। ਤੇ ਉਹ ਮੈਂ ਮਤਲਬ ਹਰ ਰੋਜ਼ ਹੀ ਮੇਰੇ ਮੈਂ ਸ਼ੁਕਰਾਨਾ ਪਰਮਾਤਮਾ ਦੀ ਇਸ ਚੀਜ਼ ਦਾ ਕਰਦਾ ਰਹਿੰਦਾ ਕਿ ਰੱਬਾ, ਮੈਂ ਜੋ ਸੋਚਦਾ ਤੂੰ ਉਹਦੇ ਨਾਲੋਂ ਮੈਨੂੰ ਵੱਡਾ ਹੀ ਦੇਣਾ, ਤੇ ਮੈਂ ਤੇਰਾ ਆਲਵੇਜ਼ ਮਤਲਬ ਧੰਨਵਾਦੀ ਰਹੂੰਗਾ, ਮੈਂ ਸਿਰ ਹਮੇਸ਼ਾ ਝੁਕਿਆ ਰਹਿੰਦਾ ਉਹਦੇ ਅੱਗੇ।
ਐਂਡ ਗੁਰਬਾਣੀ, ਅਹ ਤੁਹਾਡੇ ਨਾਮ 'ਚ ਹੀ ਨਾ ਗੁਰਬਾਣੀ ਦਾ ਜ਼ਿਕਰ ਹੈ ਹਨਾ, ਮਤਲਬ ਕਿ ਜਿਹੜੀ ਚੀਜ਼ ਮੈਨੂੰ ਨਾਮ ਸੁਣ ਕੇ ਬੜੀ ਵਧੀਆ ਲੱਗੀ। ਐਂਡ ਡੈਫੀਨਿਟਲੀ ਇੱਕ ਫਿਲਮ ਉੱਦਾਂ ਦੀ ਚੀਜ਼ ਹੋ ਜਾਂਦੀ ਜਿਹੜੀ ਇੱਕ ਕੋ ਐਕਟਰ ਤੇ ਇੱਕ ਐਕਟਰ ਵਾਸਤੇ ਬੜੀ ਵਧੀਆ ਚੀਜ਼ ਹੋ ਜਾਂਦੀ ਉਹਦੀ ਜ਼ਿੰਦਗੀ 'ਚ ਅੱਗੇ ਵਧਣ ਵਾਸਤੇ। ਐਂਡ ਉਹੀ ਸੇਮ ਕੁਐਸਚਨ ਜਿਵੇਂ ਜੋਬਨ ਭਾਈ ਨੂੰ ਪੁੱਛਿਆ, ਉਵੇਂ ਮੈਂ ਤੁਹਾਡਾ ਫੇਸ ਜੋੜਨਾ ਚਾਹੁੰਦਾ, because ਇਹ ਜਿਹੜੀ ਮੂਮੈਂਟ ਹੈਗੀ ਹੈ, ਇਹ ਬੜੀ ਪ੍ਰੀਸ਼ੀਅਸ ਆ ਤੁਹਾਡੀ ਜ਼ਿੰਦਗੀ ਦੇ ਵਿੱਚ ਹਨਾ, ਐਂਡ ਤੁਸੀਂ ਕਿੰਨਾ ਕੁ ਇੰਜੋਏ ਕਰ ਰਹੇ ਹੋ, ਕਿੰਨਾ ਕੁ ਤੁਸੀਂ ਇਸ ਟਾਈਮ ਬੂਸਟ ਫੀਲ ਕਰ ਰਹੇ ਹੋ?
ਯਾ, ਜੋਬਨ ਨੇ ਬਿਲਕੁਲ ਸਹੀ ਕਿਹਾ। ਇਹ ਜਿਹੜਾ ਟਾਈਮ ਆ ਨਾ, ਇਹ ਤੁਹਾਨੂੰ ਗੋਡ ਦਿੰਦਾ ਵਾ। ਸਭ ਤੋਂ ਪਹਿਲਾਂ ਇਹਨਾਂ ਦੇ ਨਾਲ ਜੋ ਜੋ ਤੁਹਾਡੀ ਸੋਲਸ ਜੁੜਦੀਆਂ ਨੇ, ਉਹ ਇੰਨੀਆਂ ਸਪੈਸ਼ਲ ਹੁੰਦੀਆਂ, it leaves a special, ਤੁਹਾਨੂੰ ਵਿਸ਼ਵਾਸ, ਤੁਹਾਨੂੰ ਇੱਕ ਹੋਪ ਮਿਲਦੀ ਆ ਕਿ ਓਕੇ, ਕੱਲ ਥਰੂ ਆਊਟ ਆਰ ਪ੍ਰੋਮੋਸ਼ਨਸ, ਅੱਜ ਤਾਂ ਜਿਵੇਂ ਕਪਿਲ ਸਰ ਹੈਗੇ ਤੇ ਸਭ, ਮਤਲਬ ਥਰੂ ਆਊਟ ਅਸੀਂ ਬਿਆਨ ਨਹੀਂ ਕਰ ਸਕਦੇ, ਇਹ ਮੋਮੈਂਟ ਸਿਰਫ ਜਿਉਈ ਜਾ ਸਕਦੀ ਆ। ਇਸ ਤੋਂ ਪਹਿਲਾਂ ਜੋ ਪ੍ਰੋਮੋਸ਼ਨਸ ਦੇ ਥਰੂ ਅਸੀਂ ਫਰਸਟ ਰਿਸਪੌਂਡਰਸ ਨੂੰ ਮਿਲ ਰਹੇ ਸੀਗੇ, ਇੰਨੀਆਂ ਸਾਰੀਆਂ you know police police academy 'ਚ ਜਾ ਜਾ ਕੇ ਅਸੀਂ ਜਦ ਮਿਲੇ ਤੇ ਉਹਨਾਂ ਦੀ ਕਹਾਣੀਆਂ ਸੁਣੀਆਂ, ਉਹ ਮੇਰੇ ਲਈ ਇੰਨੀ ਸਪੈਸ਼ਲ ਮੋਮੈਂਟ ਸੀ ਕਿਉਂਕਿ ਮੈਨੂੰ ਕਦੇ ਮੌਕਾ ਨਹੀਂ ਮਿਲਣਾ ਸੀ ਉਹ ਮਿਲ- ਉਹਨਾਂ ਨਾਲ ਗੱਲ ਕਰਨ ਦਾ, ਉਹਨਾਂ ਨਾਲ ਆਪਣੀ ਕਮਿਊਨਿਟੀ 'ਚ ਐਕਚੁਅਲੀ ਜਾਣਾ। ਮੈਨੂੰ ਘਰ ਆ ਕੇ ਆਹ ਫੀਲਿੰਗ ਆਈ ਕਿ ਵਾਓ, ਥਰੂ ਅ ਮੂਵੀ ਮੈਂ ਇਹ ਸਭ ਕਰ ਪਾ ਰਹੀ ਹਾਂ, it's amazing. So life ਬਹੁਤ ਬਿਊਟੀਫੁਲ ਹੁੰਦੀ ਆ। ਅਹ ਅੱਜ ਇੰਨੇ ਬਿਊਟੀਫੁਲ ਲੋਕ ਸਾਡੇ ਨਾਲ ਬੈਠੇ ਨੇ ਤੇ ਮੈਂ ਤਾਂ ਬਸ ਐਕਸਪੀਰੀਅੰਸ ਕਰ ਰਹੀ ਹਾਂ ਤੇ ਬਸ ਵਧੀਆ ਲੱਗ ਰਿਹਾ।
Thank you so much.
ਬਾਕੀ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿੰਨੇ ਰਿਕਰੂਟ ਨੇ ਨਾ ਜਾਂ ਪੁਲਿਸ ਡਿਪਾਰਟਮੈਂਟ ਨੇ, ਜਿੰਨੀ ਸਪੋਰਟ ਉਹ ਮੁੰਡੇ ਕਰ ਰਹੇ ਨਾ, ਮੇਰੇ ਬੈਚਮੇਟ ਹੋ ਗਏ, ਕੋਈ ਜਹਾਨਕਿਲਾ ਤੋਂ ਆ, ਕੋਈ ਕਪੂਰਥਲੇ ਤੋਂ ਆ, ਕੋਈ ਲੰਡਾ ਕੋਠੀ ਤੋਂ ਆ, ਕਿਤੇ ਵੀ ਟ੍ਰੇਨਿੰਗ ਸੈਂਟਰ ਚੱਲ ਰਿਹਾ, ਬਹਾਦਰਗੜ੍ਹ ਤੋਂ ਆ, ਉਹਨਾਂ ਨੇ ਇੰਨੀ ਸਪੋਰਟ ਸ਼ੋਅ ਕੀਤੀ, ਖੁਦ ਉਹ ਸਾਡੀਆਂ ਹੋਲਡਿੰਗਾਂ ਬਣਾ ਬਣਾ ਲਾ ਰਹੇ ਨੇ ਤੇ ਖੁਦ ਉਹ ਸ਼ੋਅ ਬੁੱਕ ਕਰਾ ਰਹੇ ਨੇ। ਸੋ ਬਹੁਤ ਵੱਡੀ ਗੱਲ ਹੈ, ਵੈਰੀ ਗ੍ਰੇਟਫੁਲ ਫॉर this. ਤੇ ਮੈਂ ਉਹਨਾਂ ਦਾ thank you ਕਰਨਾ ਚਾਹੁੰਦਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਤੁਸੀਂ ਇਹ ਮੇਰੇ ਲਈ ਨਹੀਂ ਕਰ ਰਹੇ, ਇਸ ਮੂਵੀ ਦੇ ਹੀਰੋ ਤੁਸੀਂ ਆਪ ਹੋ। ਉਹ ਮੇਰੇ ਤੇ ਇੱਕ ਬਾਡੀ ਯੂਜ਼ ਹੋਈ ਆ, ਪਰ ਉਹਦੇ 'ਚ ਤੁਸੀਂ ਹੀ ਹੋ ਸਾਰੇ ਜਾਣੇ। ਤੋ ਜੋ ਤੁਸੀਂ ਉਹ 'ਚ ਦਿਖਾ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ, ਉਹ ਤੁਹਾਨੂੰ ਆਪਦਾ ਹੀ ਰੂਪ ਦਿਖੂਗਾ ਤੇ ਤੁਸੀਂ ਆਪਦੇ ਆਪ ਨੂੰ ਫੀਲ ਕਰ ਸਕਦੇ ਹੋ ਫਿਲਮ ਰਾਹੀਂ। Thank you.
ਬਹੁਤ ਜ਼ਰੂਰੀ ਗੱਲ ਕਹਿਣੀ ਹੈ, ਅਗਰ ਇੱਕ ਬਹੁਤ ਜ਼ਰੂਰੀ ਅ, ਗੱਲ ਕਹਿਣੀ ਹੈ ਕਿ ਅੱਜ ਅਲਾਂਟੇ ਮਾਲ 'ਚ ਇਸ ਫਿਲਮ ਦਾ ਪ੍ਰੀਮੀਅਰ ਹੈ, ਇਸ ਫਿਲਮ ਦਾ ਸ਼ੋਅ ਹੈ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਪਲੀਜ਼ ਆਓ ਉੱਥੇ ਔਰ ਫਿਲਮ ਦੇਖੋ, ਇੰਜੋਏ ਕਰੋ, ਐਕਸਪੀਰੀਅੰਸ ਕਰੋ ਇਸ ਫਿਲਮ ਨੂੰ। ਤੁਹਾਨੂੰ ਸਾਰਿਆਂ ਨੂੰ ਟਾਈਮ ਹੈਗਾ ਜੀ ਛੇ ਛੇ ਵਜੇ, ਛੇ o'clock, ਐਲਾਂਟੇ ਮਾਲ, ਛੇ ਪੀ ਐਮ ਅੱਜ। ਹਾਂਜੀ, ਕਹਿ ਰਹੇ ਸਾਢੇ ਪੰਜ ਪਹੁੰਚਣਾ ਹੈ, ਛੇ ਵਜੇ ਸ਼ੁਰੂ ਕਰ ਦੇਂਗੇ। ਪੰਜ, ਅੱਛਾ, ਪਿੱਛੋਂ ਕਹਿ ਰਹੇ ਜੀ ਪੰਜ ਵਜੇ। ਕੋਈ ਗੱਲ ਨਹੀਂ ਜੀ, ਉਹ
ਸੌਰੀ, ਇਸ ਫਿਲਮ ਨੂੰ I think ਤੁਹਾਡੀ ਸਭ ਤੋਂ ਜ਼ਿਆਦਾ ਜ਼ਰੂਰਤ ਆ, because ਤੁਹਾਨੂੰ ਮੈਂ ਪਹਿਲਾਂ ਵੀ ਇੱਕ ਰਿਕੁਐਸਟ ਕੀਤੀ ਹੈ ਕਿ ਸਾਰੇ ਯੰਗ ਜਨਰੇਸ਼ਨ ਆ ਇਹਦੇ ਵਿੱਚ, ਕੋਈ ਇਹ 'ਚ ਇਹ ਤੁਹਾਡੀ ਭੈਣ ਭਰਾ ਨੇ ਜਿਹੜੇ ਇਹਦੇ ਫਿਲਮ 'ਚ ਕੰਮ ਕਰਦੇ ਨੇ ਤੇ ਕੱਲ ਨੂੰ ਤੁਹਾਡੇ ਬੱਚਿਆਂ ਨੂੰ ਵੀ ਫਿਊਚਰ ਦੇ ਵਿੱਚ ਜ਼ਰੂਰਤ ਪੈਣੀ ਆ, ਉਹ ਵੀ ਕਿਸੇ ਖੇਤਰ 'ਚ ਨਵੇਂ ਹੋਣਗੇ।
ਠੀਕ ਹੈ ਜੀ।
ਤੇ ਇਸ ਸਮੇਂ ਸੀਨੀਅਰ ਕਲਾਕਾਰਾਂ ਦੀ ਫਿਲਮਾਂ ਵੀ ਆ ਰਹੀਆਂ ਨੇ, ਬਟ ਜੇ ਤੁਸੀਂ ਇਹਨਾਂ ਨੂੰ ਇਗਨੋਰ ਕਰਾਂਗੇ ਆਪਾਂ ਤਾਂ ਕੱਲ ਨੂੰ ਫਿਰ ਹੋਰ ਵੀ ਨਵੇਂ ਕਲਾਕਾਰ ਇਗਨੋਰ ਹੁੰਦੇ ਰਹਿਣਗੇ। ਸੋ ਮੇਰੀ ਅਪੀਲ ਆ ਕਿ ਬਹੁਤ ਸੋਹਣੀ ਫਿਲਮ ਆ, ਯੂਥ ਲਈ ਫਿਲਮ ਆ, ਤੁਸੀਂ ਇੱਕ ਵਾਰ ਜ਼ਰੂਰ ਪਹੁੰਚੋ ਤਾਂ ਕਿ ਇਹਨੂੰ ਫਿਲਮ ਨੂੰ ਵਧੀਆ ਹੁੰਗਾਰਾ ਮਿਲ ਸਕੇ। Thank you.
ਪੰਜ ਵਜੇ ਪਹੁੰਚਣਾ ਹੈ ਜੀ ਸਾਰਿਆਂ ਨੇ ਅੱਜ ਪੰਜ ਵਜੇ, ਮੈਨੂੰ ਹੁਣੇ ਹੁਣੇ ਦੱਸਿਆ, five o'clock with family.
ਤੁਹਾਡੇ ਲਈ ਖਾਸ ਵਧੀਆ ਇੰਤਜ਼ਾਮ ਕੀਤਾ ਜਾਊ, ਵਿਦ ਫੈਮਿਲੀ ਇਸੇ ਲਈ ਕਿਹਾ ਗਿਆ।
Thank you.